ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਅੱਜ ਦਾ ਬਲੌਗ ਅੱਜ ਦੇਖਦੇ ਆ ਵੀ ਕਾਹਦੇ ਵਾਸਤੇ ਬਲੌਗ ਬਣਾਉਣੇ ਅਸੀਂ। ਮਣੀ ਦੱਸ ਬਈ ਕਾਹਦੇ ਵਾਸਤੇ, ਕੀ ਕਾਰਨ ਅੱਜ ਬਲੌਗ ਬਣਾਉਣ ਦਾ?
ਵੀਰੇ, ਅੱਜ ਇੱਕ ਖਾਸ ਸਪੈਸ਼ਲ ਦਿਨ ਹੈ।
ਅੱਛਾ, ਉਹ ਕਿਹੜਾ ਦਿਨ ਹੈ ਸਪੈਸ਼ਲ ਜਿਹੜਾ?
ਉਹ ਸਪੈਸ਼ਲ ਆਏ ਸਾਡੇ ਵਿਆਹ ਨੂੰ ਅੱਜ 2 ਸਾਲ ਹੋ ਗਏ ਪੂਰੇ।
ਅੱਛਾ, ਪਹਿਲਾਂ ਤਾਂ ਬਾਈ ਮੁਬਾਰਕਾਂ ਤੁਹਾਨੂੰ ਵੀ ਤੁਹਾਡੇ ਵਿਆਹ ਨੂੰ 2 ਸਾਲ ਹੋ ਗਏ।
ਧੰਨਵਾਦ ਵੀਰੇ, ਧੰਨਵਾਦ। ਹਾਂ, ਉਹਦੀ ਖੁਸ਼ੀ 'ਚ ਅਸੀਂ ਇਹ ਛੋਟੀ ਜਿਹੀ ਪਾਰਟੀ ਹੈ ਸਾਡੀ।
ਹਾਂਜੀ।
ਠੀਕ ਹੈ, ਉਹ ਕਰਨ ਜਾ ਰਹੇ ਹਾਂ।
ਓਕੇ।
ਤੇ ਬਾਕੀ ਵਧੀਆ, ਚਲੋ ਰੱਬ ਨੇ ਹਜੇ ਤੱਕ 2 ਸਾਲ ਵਧੀਆ ਐਨ ਖੁਸ਼ੀ ਖੁਸ਼ੀ ਕੱਢੇ ਨੇ, ਅੱਗੇ ਵੀ ਉਮੀਦ ਹੈ ਕਿ ਅਸੀਂ ਵਧੀਆ ਐਨ ਖੁਸ਼ੀ ਨਾਲ ਰਹਿਣਾ ਪੂਰੀ ਸਾਰੀ ਉਮਰ।
ਬਿਲਕੁਲ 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 ਬਿਲਕੁਲ।
ਹਾਂ, ਬਾਕੀ ਉਧਰ
ਹੂੰ। ਬਾਕੀ ਤੁਸੀਂ ਦੱਸੋ ਬਾਈ ਜੀ।
ਬਸ ਦੱਸਿਆ ਹੁਣ MANPREET ਨੇ ਆਪਣੇ ਬੇਟਾ MANPREET, ਬੇਟੀ sandeep kaur, ਅੱਜ 2 ਸਾਲ ਹੋ ਗਏ ਪੂਰੇ।
ਹਾਂਜੀ। ਹਾਂਜੀ। ਜੀ।
ਤੇ 2 ਸਾਲਾਂ ਬਾਅਦ ਸੁੱਖ ਨਾਲ 2 ਤੋਂ 4 ਹੋ ਗਏ, ਪੋਤਾ ਪੋਤੀ ਆ ਗਏ ਹੈ।
ਹਾਂਜੀ, ਤੁਹਾਨੂੰ ਕਿੰਨੀ ਕੁ ਖੁਸ਼ੀ ਹੈ ਜੀ ਵੈਸੇ?
ਬਸ ਖੁਸ਼ੀ ਤਾਂ ਲਫ਼ਜ਼ਾਂ 'ਚ ਤਾਂ ਫਿਰ ਹੁਣ ਬਿਆਨ ਨਹੀਂ ਕੀਤੀ ਜਾ ਸਕਦੀ ਨਾ, ਇਹ ਸਾਰੀ ਧਨ ਦੌਲਤ ਆਪਣੀ ਇਹੀ ਹੈ।
ਅੱਛਾ ਜੀ। ਹਾਂਜੀ ਹਾਂਜੀ। ਜੀ।
ਤੇ ਬਹੁਤ ਵਧੀਆ ਲੱਗ ਰਿਹਾ ਤੇ ਪਰਿਵਾਰ ਵਿੱਚ ਬਹਿ ਕੇ ਖੁਸ਼ੀ ਮਨਾ ਰਹੇ ਹਾਂ ਤੇ ਆਉਣ ਵਾਲੇ ਟਾਈਮ ਦੀ ਚੰਗੀ ਮੰਨਦੇ ਆ ਵੀ ਹੋਰ ਵੀ ਵਧੀਆ ਆਵੇ।
ਜੀ। ਬਿਲਕੁਲ ਜੀ। ਬਿਲਕੁਲ ਜੀ। ਹਾਂਜੀ ਹਾਂ।
ਇਸੇ ਤਰ੍ਹਾਂ ਰੱਬ ਗੱਫੇ ਦਿੰਦਾ ਰਹੇ ਹੈ।
ਜੀ ਜੀ। ਤੁਸੀਂ ਪਰਿਵਾਰਕ ਨੂੰ ਕੀ ਸਿੱਖਿਆ ਦੇਣਾ ਚਾਹੁੰਦੇ ਹੋ ਜੀ, ਵੀ ਹਰ ਇੱਕ ਪਰਿਵਾਰ ਨੂੰ ਜੀ?
ਦੇਖੋ, ਪਰਿਵਾਰ ਨੂੰ ਤਾਂ ਸਿੱਖਿਆ ਜੋ ਪਰਮਾਤਮਾ ਜੋ ਵੀ ਦੇਖੋ, ਜਿਵੇਂ ਹੁਣ ਬੱਚੇ ਲਾ ਲਓ, ਮੁੰਡੇ ਨੇ ਕੁੜੀਆਂ ਨੇ, ਇਹਦੇ ਵਿੱਚ ਆਪਾਂ ਕੋਈ ਹੰਭੇ ਵਾਲੀ ਗੱਲ ਨਹੀਂ ਹੈਗੀ।
ਹਾਂਜੀ।
ਤੇ ਜੋ ਵੀ ਚਲੋ ਅੱਜ ਕੱਲ ਜੋ ਵੀ ਪਰਮਾਤਮਾ ਦੇਵੇ ਉਹਨਾਂ ਨੂੰ ਆਪਦਾ ਸਿਰ ਮੱਥੇ ਪ੍ਰਵਾਨ ਕਰੋ, ਭਾਵੇਂ ਕੁੜੀਆਂ ਨੇ ਭਾਵੇਂ ਮੁੰਡੇ ਨੇ, ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਜੀ। ਜੀ। ਹਾਂਜੀ।
ਪਰ ਹੁਣ ਅੱਜ ਚੱਲ ਰਹੀ ਹੈ ਗੱਲ, 2 ਸਾਲ ਹੋ ਗਏ ਵਿਆਹ ਦੀ ਹੈ, 2 ਸਾਲ ਸੁੱਖ ਨਾਲ ਵਧੀਆ ਲੰਘੇ ਨੇ ਤੇ ਅੱਗੇ ਵੀ ਇਹੀ ਦੁਆ ਕਰਦੇ ਹਾਂ ਵੀ ਵਧੀਆ, ਮਤਲਬ ਇਹ ਇਸੇ ਤਰ੍ਹਾਂ ਹੀ ਟਾਈਮ ਵਧੀਆ ਲੰਘਦਾ ਰਹੇ।
ਹਾਂਜੀ। ਹਾਂਜੀ ਹਾਂਜੀ। ਜੀ। ਜੀ।
ਜਿਸ ਤਰ੍ਹਾਂ ਸਾਡੀ ਨੂੰਹ ਕਹਿ ਲਓ ਭਾਵੇਂ ਧੀ ਕਹਿ ਲਓ, ਨੂੰਹਾਂ ਤੋਂ ਵੱਧ ਹੈ ਧੀ, ਮਤਲਬ ਇੰਨਾ ਮੋਹ ਪਿਆਰ ਨਾਲ ਸਾਡਾ ਪਰਿਵਾਰ ਰਹਿ ਰਿਹਾ ਤੇ ਅਸੀਂ ਇਹੀ ਕਰਦੇ ਹਾਂ ਵੀ ਸਾਰੇ ਸੁੱਖ ਸਾਂਦੀ ਇਸੇ ਤਰ੍ਹਾਂ ਹੀ ਰਹਿਣ ਤੇ ਘਰ ਦੇ ਵਿੱਚ ਖੁਸ਼ੀਆਂ ਖੇੜੇ ਸਭ ਦੇ ਘਰਾਂ 'ਚ ਹੀ, ਜੋ ਆਪਣੇ ਪਰਿਵਾਰ 'ਚ ਨੇ ਇਸੇ ਤਰ੍ਹਾਂ ਰਹਿਣ ਹੈ।
ਜੀ। ਜੀ। ਹਾਂਜੀ। ਜੀ। ਜੀ। ਜੀ।
ਤੇ ਇਹ ਪਰਮਾਤਮਾ ਦਾ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਜਿਵੇਂ ਅਸੀਂ ਅੱਜ ਦੀ ਘੜੀ ਦੋਨੇ ਸੱਸ ਨੂੰਹਾਂ ਮਾਵਾਂ ਧੀਆਂ ਵਾਂਗੂ ਰਹਿੰਦੇ ਹਾਂ ਤੇ ਅਸੀਂ ਸਾਡੀ ਪਰਮਾਤਮਾ ਬਸ ਇਹੀ ਇੱਛਾ ਪੂਰੀ ਕਰੇ।
ਜੀ। ਅੱਛਾ ਜੀ।
ਹਾਂ, ਮਾਵਾਂ ਧੀਆਂ ਵਾਂਗੂ ਬਣ ਕੇ ਰਹੀਏ।
ਜੀ ਜੀ।
ਹੈਂ।
ਮਿਹਰ ਭਰੇ ਹੱਥ ਰਹੇ ਪਰਮਾਤਮਾ ਦਾ।
ਹਾਂ, ਪਰਮਾਤਮਾ ਸਾਡੇ ਮਿਹਰ ਭਰਿਆ ਹੱਥ ਰੱਖੇ।
ਕਦੇ ਤੁਹਾਡੇ ਚ, ਹਾਂ, ਬਾਈ ਚਾਂਸ ਕਦੇ ਲੜਾਈ ਨਹੀਂ ਹੁੰਦੀ ਤੁਹਾਡੇ 'ਚ?
ਨਾ ਲੜਾਈ ਹੁੰਦੀ, ਮਾੜੀ ਮੋਟੀ ਜੇ ਹੁੰਦੀ ਹੋਊ।
ਦੇਖੋ, ਇਹ ਲੜਾਈ ਤਾਂ ਹੈ ਨਾ,
ਹਾਂ
ਹਾਂਜੀ।
ਜਿੱਥੇ ਲੜਾਈ ਪਤਾ ਕਿੱਥੇ, ਜਿੱਥੇ ਆਪਣਾ ਵੱਧ ਮੋਹ ਹੁੰਦਾ
ਹਾਂ, ਮੋਹ ਹੁੰਦਾ ਉੱਥੇ
ਹਾਂਜੀ।
ਉੱਥੇ ਥੋੜਾ ਜਿਹਾ ਗੁੱਸਾ ਗਿੱਲਾ ਵੀ ਚਲੋ ਲੜਾਈ ਕਹਿ ਲਓ,
ਲੜਾਈ ਵੀ ਹੁੰਦਾ, ਮਾੜਾ ਮੋਟਾ ਜਿਹਾ ਹੁੰਦਾ ਕੋਈ।
ਨੋਕ ਝੋਕ ਤਾਂ ਚੱਲਦੀ ਰਹਿੰਦੀ ਆ ਹਰ ਪਰਿਵਾਰ 'ਚ ਮਾੜੀ ਮੋਟੀ ਤਾਂ।
ਉਹ ਤਾਂ ਫਿਰ ਐ ਨਾ, ਉਹ ਤਾਂ ਫਿਰ ਹੋਣਾ ਚਾਹੀਦਾ ਵੀ ਹੈ ਵੈਸੇ।
ਹੂੰ।
ਹਾਂਜੀ ਹਾਂ।
ਜਿੱਥੇ ਮਤਲਬ ਜਿਵੇਂ ਕਹਿੰਦੇ ਵੀ ਦੋ ਭਾਂਡੇ ਖੜਕਦੇ ਨੇ, ਇਹ ਤਾਂ ਹੁਣ ਮਾਵਾਂ ਧੀਆਂ 'ਚ ਵੀ ਚੱਲਦਾ ਹੈ।
ਅਸਲੀ ਪਿਆਰ ਤਾਂ ਉੱਥੇ ਹੀ ਹੈ। ਹੂੰ।
ਹੂੰ।
ਧੀਆਂ 'ਚ ਕਿਹੜਾ ਚੱਲਦਾ ਨਹੀਂ, ਮਾਵਾਂ ਧੀਆਂ 'ਚ ਵੀ ਚੱਲਦਾ, ਸੱਸ
ਹਾਂ,
ਬਿਲਕੁਲ
ਨੂੰਹਾਂ 'ਚ ਵੀ ਚੱਲਦਾ।
ਪਰ ਇਹ ਚੀਜ਼ਾਂ ਵੈਸੇ ਕੱਢਣੀਆਂ ਚਾਹੀਦੀਆਂ ਨੇ ਵੀ ਇਹ ਨੂੰਹ ਹੈ, ਇਹ ਫਲਾਣਾ ਹੈ, ਮਤਲਬ ਇਹ ਚੀਜ਼ਾਂ ਨਹੀਂ ਚਾਹੀਦੀਆਂ ਹੈਂ।
ਜੀ।
ਬਾਕੀ ਅੱਜ ਦੇ ਸਮੇਂ 'ਚ ਵੀ ਇੰਨੇ ਜ਼ਿਆਦਾ ਪਰਿਵਾਰ ਰੁੱਝ ਚੁੱਕੇ ਨੇ ਵੀ ਫੈਮਿਲੀ ਵਾਸਤੇ ਵੀ ਨਹੀਂ ਟਾਈਮ ਹੁੰਦਾ। ਜਿਵੇਂ ਹੁਣ ਆਪਾਂ ਇਕੱਠੇ ਬੈਠੇ ਆ ਨਾ,
ਬਿਲਕੁਲ ਬਿਲਕੁਲ ਜੀ।
ਜਿੰਨੀ ਅਸੀਂ ਧੀ ਦਾ ਕਰਦੇ ਹਾਂ, ਉਨੀ ਅਸੀਂ ਨੂੰਹ ਦਾ
ਇੰਨਾ ਜ਼ਿਆਦਾ ਲੋਕ ਬਿਜੀ ਹੋ ਗਏ ਨਾ ਵੀ
ਹੂੰ।
ਕਰਦੇ ਹਾਂ।
ਰਲ ਮਿਲ ਕੇ ਬੈਠਣਾ, ਪਰਿਵਾਰ ਇਕੱਠਾ ਬੈਠੇ, ਠੀਕ ਹੈ, ਮੋਹ ਪਿਆਰ ਬਣਿਆ ਰਹਿੰਦਾ ਇਹਦੇ ਨਾਲ ਵੀ ਬਹੁਤ।
ਜੀ। ਹੂੰ।
ਲਵੇ ਬੈਠੋ, ਆਪਾਂ ਤਾਂ ਇਹੀ ਕਹਿੰਦੇ ਆ।
ਹਾਂ। ਬਿਲਕੁਲ।
ਪਰ ਅੱਜ ਤੱਕ ਤਾਂ ਮਤਲਬ ਸਹੀ ਰਿਹਾ, ਟਾਈਮ ਵਧੀਆ ਹੀ ਰਿਹਾ ਅਤੇ ਦੋ ਦੋ ਤਿੰਨ ਤਿੰਨ ਵਾਰ ਜਿੰਨਾ ਵੀ ਮਤਲਬ ਸਮਾਂ ਅਸੀਂ ਬਤੀਤ ਕਰਦੇ ਹਾਂ, ਇਕੱਠੇ ਲੰਘਾਉਂਦੇ ਹਾਂ, ਰੋਟੀ ਟੁੱਕ ਵੀ ਇਕੱਠੀ ਖਾਂਦੇ ਹਾਂ।
ਜੀ। ਜੀ।
ਇੱਥੇ ਬਹਿ ਕੇ ਖਾਂਦੇ ਹਾਂ ਇਕੱਠੇ।
ਅਤੇ ਇਹੋ ਜਿਹੀ ਕੋਈ ਵੀ ਮਤਲਬ ਅੱਜ ਤੱਕ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਮਨ 'ਚ ਕਿਸੇ ਦੇ ਵੀ ਹੈਂ।
ਹਾਂਜੀ।
ਬਾਕੀ ਸਾਡੀ ਧੀ ਨੂੰ ਸੰਦੀਪ ਨੂੰ ਪਤਾ ਹੋਊ ਹੈ ਬੇਟਾ
ਜੀ।
ਵਧੀਆ,
ਇਹਨੂੰ ਪੁੱਛ ਲਓ ਬਾਕੀ।
ਹੈਂ?
ਸਾਰੇ ਵਧੀਆ ਜੀ।
ਨਹੀਂ ਦੱਸੋ ਕਈ ਵਾਰੀ
ਹਾਂਜੀ। ਹਾਂ।
ਨਾ ਜੀ ਨਾ, ਕੋਈ ਫਰਕ ਨਹੀਂ ਜੀ, ਸਾਰਾ ਵਧੀਆ ਟਾਈਮ ਲੰਘ ਰਿਹਾ, ਪਰਮਾਤਮਾ ਕਰੇ ਅੱਗੇ ਵੀ ਐਂ ਲੰਘੇ।
ਬਿਲਕੁਲ
ਇਸ ਤਰ੍ਹਾਂ ਨਾ।
ਹੂੰ।
ਜੀ।
ਹਾਂ, ਅਤੇ ਬਾਕੀ ਭਾਈ MANPREET ਤੂੰ ਦੱਸ ਬਈ, ਕੋਈ ਆਪਸ ਮੇਂ ਤੁਹਾਡੀ ਕੋਈ ਗਿਲਾ,
ਦੱਸ MANPREET।
ਨਾ।
ਕੋਈ ਸ਼ਿਕਵਾ?
ਕੋਈ ਗਿਲਾ ਸ਼ਿਕਵਾ ਨਹੀਂ ਨਾ, ਕੋਈ ਗਿਲਾ ਸ਼ਿਕਵਾ ਨਹੀਂ।
ਹੂੰ ਹਾਂ ਹਾਂ, ਵੈਸੇ ਅਸੀਂ ਸਾਰੇ ਫਰੈਂਡਾਂ ਦੀ ਤਰ੍ਹਾਂ ਰਹਿੰਦੇ ਹਾਂ ਹੈਂ,
ਹੂੰ।
ਹਾਂ, ਬਿਲਕੁਲ ਬਿਲਕੁਲ
ਅਤੇ ਸਭ ਨੂੰ ਪੁੱਛਦੇ ਹਾਂ, ਹਰ ਰੋਜ਼ ਪੁੱਛਦੇ ਹਾਂ, ਸ਼ਾਮ ਨੂੰ ਟਾਈਮ ਦਿੰਦੇ ਹਾਂ ਅੱਧਾ ਘੰਟਾ
ਹੂੰ।
ਜੀ।
ਵੀ ਦੱਸੋ ਭਾਈ ਅੱਜ ਕਿਸੇ ਦਾ ਮੂੰਹ ਢਿੱਲਾ ਜਾਂ ਕਿਵੇਂ ਹੈ ਹੈਂ।
ਹਾਂਜੀ ਹਾਂਜੀ। ਜੀ।
ਕੋਈ ਵੀ ਇਹੋ ਜਿਹੀ ਕੋਈ ਗੱਲ ਹੁੰਦੀ ਹੈ, ਅਸੀਂ ਗੌਰ ਰੱਖਦੇ ਹਾਂ। ਮੈਂ ਆਗੂ ਹੋਣ ਦੇ ਨਾਤੇ ਵੀ ਇਹ ਚੀਜ਼ ਦੀ ਬਹੁਤਾ ਕਰਦਾ।
ਮੇਨ ਚੀਜ਼ ਤਾਂ ਘਰ 'ਚ ਖੁਸ਼ ਰਹਿਣਾ ਇੱਕ ਬਹੁਤ ਵੱਡੀ ਗੱਲ ਹੈ ਵੀ ਦੇਖੋ ਆਪਾਂ ਉਹਨੂੰ ਆਪਾਂ ਕਹਦੇ ਵੀ ਪੈਸਾ ਵਾਲਾ, ਪੈਸੇ ਵਾਲਾ ਖੁਸ਼ ਰਹਿੰਦਾ, ਉਹ ਚੀਜ਼ ਨਹੀਂ ਹੁੰਦੀ।
ਬਿਲਕੁਲ ਬਿਲਕੁਲ।
ਖੁਸ਼ੀਆਂ ਕਹਿੰਦੇ ਆਪਸੀ ਪਰਿਵਾਰ ਦਾ ਮੇਲ ਜੋਲ ਵਧੀਆ ਹੋਵੇ, ਉੱਥੇ ਜ਼ਿਆਦਾ ਖੁਸ਼ੀਆਂ ਹੁੰਦੀਆਂ ਨੇ।
ਹੂੰ।
ਆਪਸੀ ਸਹਿਚਾਰ ਵਧੀਆ ਹੋਵੇ ਪਰਿਵਾਰ ਦਾ, ਕੋਈ ਪੈਸੇ ਨਾਲ ਥੋੜ੍ਹੀ ਹੈ ਵੀ ਪੈਸੇ ਨਾਲ ਬੰਦਾ ਖੁਸ਼ ਰਹਿੰਦਾ।
ਬਿਲਕੁਲ ਬਿਲਕੁਲ।
ਹਾਂ।
ਕਈ ਵਾਰ ਤੁਸੀਂ ਲੜੇ ਵੀ ਹੋ ਆਪਸ 'ਚ?
ਮਾੜੀ ਮੋਟੀ ਦਾ ਤਾਂ ਲੜਾਈ ਝਗੜਾ, ਉਹ ਵੀ ਸਾਡੀ ਹਾਸੀ ਵਾਲੀ, ਕੋਈ ਐਂ ਲੜਾਈ ਨਹੀਂ ਹੈਗੀ ਵੀ ਊਈਂ ਜ਼ਿਆਦਾ ਸੀਰੀਅਸ ਹੋਊ।
ਅੱਛਾ।
ਹਾਸੀ ਵਾਲੀ, ਜੇ ਅੱਜ ਸਵੇਰੇ ਲੜਿਆ, ਐ ਨਹੀਂ ਪਤਾ ਦੁਪਹਿਰ ਨੂੰ ਘੰਟੇ ਨੂੰ
ਹੂੰ।
5-10 ਮਿੰਟ ਦੀ ਲੜਾਈ ਹੁੰਦੀ ਹੈ ਬਸ, ਬਾਹਲੀ ਨਹੀਂ।
ਬਾ ਉਸ 10 ਮਿੰਟਾਂ ਨੂੰ ਮਨ ਕਰੇ ਉਹੀ ਫੇਰ ਹੋ ਜੂਗੀ।
ਆਥਣੇ ਇੱਕੋ ਜੇ,
ਸ਼ਾਮ ਨੂੰ ਇੱਕੋ ਜੀ।
ਅੱਛਾ,
ਹਾਂ।
ਆਥਣੇ ਇੱਕੋ ਜੇ।
ਹਾਂ, ਉਹੀ ਤੇ ਉਹੀ ਗੀਤ ਹੈ ਜੀ, ਹਾਂ
ਹਾਂ,
ਹਾਂ, ਉਹ ਗੀਤ ਦੇ ਹਿਸਾਬ ਨਾਲ ਸਹੀ ਹੈ।
ਹਨਾ।
ਬਾਕੀ ਲਗਭਗ ਮੈਨੂੰ ਪਤਾ ਹੀ ਲੱਗ ਜਾਂਦਾ ਹੈ, ਮੈਂ ਫਿਰ ਉਹ 'ਤੇ ਇਹ ਚੀਜ਼ ਦੀ ਗੌਰ ਰੱਖਦਾ ਵੀ ਕੀ ਗੱਲ ਭਾਈ ਅੱਜ।
ਹੂੰ, ਬਿਲਕੁਲ ਜੀ। ਜੀ। ਹਾਂਜੀ ਹਾਂ।
ਇਹ ਸਾਰੀਆਂ ਗੱਲਾਂ ਚਲੋ ਪਰਿਵਾਰ 'ਚ ਹੁੰਦੀਆਂ ਰਹਿੰਦੀਆਂ ਨੇ। ਅਤੇ ਬਾਕੀ ਮੈਂ ਇਹ ਕਹਿਣਾ ਵੀ ਕਈ ਵਾਰੀ ਆਪਾਂ ਫਿਊਚਰ ਦਾ ਬਹੁਤਾ ਸੋਚੀ ਜਾਈਏ ਜਾਂ ਲੰਘੇ ਟਾਈਮ ਜਿਵੇਂ ਪਾਸਟ ਬਾਰੇ ਬਹੁਤਾ ਸੋਚ, ਮੈਂ ਕਹਿੰਦਾ ਪ੍ਰੈਜੈਂਟ ਬਾਰੇ ਸੋਚੋ।
ਬਿਲਕੁਲ ਜੀ। ਹਾਂਜੀ। ਜੀ।
ਤੁਸੀਂ ਸਵੇਰ ਤੋਂ ਸ਼ਾਮ ਤੱਕ ਦਾ ਟਾਈਮ ਸ਼ਾਮ ਨੂੰ ਨੋਟ ਕਰ ਲਓ, ਵਧੀਆ ਲੰਘਿਆ ਵੀ ਅੱਜ ਆਪਾਂ ਕੋਈ ਚੰਗਾ ਕੀਤਾ ਹੈ ਹੈਂ, ਆਪਦੇ ਵਾਸਤੇ ਦੂਜਿਆਂ ਵਾਸਤੇ ਵੀ ਜਿਓ।
ਜੀ। ਬਿਲਕੁਲ।
ਆਪਾਂ ਤਾਂ ਇਹ ਵੀ ਕਹਿੰਦੇ ਹਾਂ ਆਪਦੇ ਵਾਸਤੇ ਪਸ਼ੂ ਪੰਛੀ ਡੰਗਰ ਸਭ ਜਿਉਂਦੇ ਨੇ ਨਾ।
ਜੀ। ਹਾਂਜੀ। ਹਾਂਜੀ ਹਾਂਜੀ।
ਅਤੇ ਚਲੋ ਐਵੇਂ ਕਿਸੇ ਦੇ ਵੀ ਰਿਸ਼ਤੇਦਾਰ ਭੈਣ ਭਾਈ ਦੇ ਕਿਸੇ ਤਰ੍ਹਾਂ ਵੀ ਆਪਾਂ ਜਿੰਨੇ ਕੁ ਜੋਗੇ ਕੰਮ ਆਈਏ।
ਰੀਝ ਹੋਣੀ ਪਿੱਛੇ ਟੂਹੀ
ਹਾਂਜੀ ਹਾਂਜੀ।
ਜਿਸ ਤਰ੍ਹਾਂ ਸਾਡੀ ਹੁਣ ਬੱਬਲ ਇੱਥੇ ਆਪਣਾ ਪ੍ਰੋਗਰਾਮ ਬਣਾ ਰਹੀ ਹੈ ਇਸੇ ਘਰ 'ਚ।
ਹਾਂਜੀ ਹਾਂ ਹਾਂ।
ਅੱਜ ਮਹਿਸੂਸ ਕਰ ਰਹੇ ਵੀ ਅੱਜ ਆਪਣੇ ਲਵੇ ਹੈ ਨਹੀਂ ਅੱਜ।
ਹੈਂ।
ਹਾਂ, ਅੱਜ ਮਿਸ ਕਰ ਰਹੇ ਉਹਨਾਂ ਨੂੰ
ਹਾਂ, ਅਸੀਂ ਅੱਜ ਉਹਨਾਂ ਨੂੰ ਮਿਸ ਵੀ ਕਰ ਰਹੇ ਹਾਂ।
ਮਿਸ ਕਰ ਰਹੇ ਹਾਂ।
ਹੈਂ।
ਵੀ ਅੱਜ ਲਵੇ ਹੁੰਦੇ ਤਾਂ
ਜੇ ਅੱਜ
ਅਤੇ
ਹੋਰ ਵੀ ਵਧੀਆ ਮਾਹੌਲ ਹੁੰਦਾ ਜੇ
ਹੁੰਦੀ ਤਾਂ ਬਹੁਤ ਵਧੀਆ ਸੀ।
ਜੇ ਆਪਣੀ ਉਹ
ਹਾਂ
ਕੋਲ ਹੁੰਦੇ ਅੱਜ ਆਪਣੇ ਇੱਥੇ।
ਧੀ ਅੱਜ ਵਿੱਚ ਹੁੰਦੀ, ਚਲੋ।
ਹਾਂ, ਚਲੋ ਕੋਈ ਗੱਲ ਨਹੀਂ, ਉਹ ਰੁਝੇਵੇਂ ਨੇ ਕੰਮਾਂ ਦੇ
ਹਾਂ, ਫਿਰ
ਹਾਂ,
ਹਰ ਇੱਕ ਦੇ।
ਉਹਨਾਂ ਨੂੰ ਪਾਰਟੀ ਆਪਾਂ ਫੇਰ ਕਰਾਂਗੇ।
ਬਿਲਕੁਲ ਜੀ।
ਉਹਨਾਂ ਨੂੰ ਸਪੈਸ਼ਲ ਕਰ ਦਾਂਗੇ ਜਦੋਂ ਅਲੱਗ ਆਏ ਜਦੋਂ।
ਹਾਂ ਹਾਂ, ਅਤੇ ਉਹਨਾਂ ਦਾ ਪ੍ਰੋਗਰਾਮ ਇੱਥੇ ਵਧੀਆ ਫਿਲਮ ਚੱਲ ਰਹੀ ਹੈ, ਵਧੀਆ ਰਿਸਪੌਂਸ ਮਿਲ ਰਿਹਾ, ਆਪਾਂ ਇਹ 'ਤੇ ਵੀ ਬਹੁਤ
ਹੂੰ
ਲੋਕਾਂ ਦਾ ਪਿਆਰ ਮਿਲ ਰਿਹਾ ਬਹੁਤ ਵਧੀਆ।
ਖੁਸ਼ ਹਾਂ।
ਹੂੰ, ਬਿਲਕੁਲ ਬਿਲਕੁਲ
ਹਾਂ, ਇਸ ਤਰ੍ਹਾਂ ਨਾ
ਹੂੰ
ਜੀ।
ਇਹ ਬਹੁਤ ਚਲੋ ਰੱਬ ਦਾ ਸਹੀ ਸਭ ਕੁਛ ਸਭ ਵਧੀਆ ਹੋ ਰਿਹਾ।
ਹੂੰ।
ਬਿਲਕੁਲ ਜੀ।
ਬਾਕੀ ਭਰੋਸਾ ਹਮੇਸ਼ਾ ਇੱਕ 'ਤੇ ਰੱਖੋ।
ਜੀ।
ਮੈਂ ਆਪਣੇ ਪਰਿਵਾਰ ਵੱਲੋਂ ਇਹ ਕਹਿਣਾ ਵੀ ਸਾਡਾ ਭਰੋਸਾ ਸਿਰਫ ਗੁਰੂ ਗ੍ਰੰਥ ਸਾਹਿਬ 'ਤੇ ਹੈ।
ਜੀ, ਬਸ ਜੀ।
ਅਸੀਂ ਮਤਲਬ ਇਹ ਮੈਸੇਜ ਵੀ ਦਿੰਦੇ ਹਾਂ ਵੀ ਜਿਵੇਂ ਹੁਣ ਅੱਜ ਕੱਲ੍ਹ ਦੁਨੀਆ ਬਾਬਿਆਂ ਮਗਰ, ਸਿਆਣਿਆਂ ਮਗਰ, ਹੈਂ, ਢੋਂਗੀਆਂ ਮਗਰ, ਵਿਹਲੜਾਂ ਮਗਰ ਫਿਰਦੀ ਹੈ ਨਾ, ਕਿਉਂਕਿ ਪਰਮਾਤਮਾ ਸਭ ਨੂੰ ਦੇਣ ਵਾਲਾ ਉਹ ਪਰਮਾਤਮਾ ਹੀ ਹੈ।
ਹਾਂਜੀ ਜੀ। ਜੀ।
ਇਹ ਆਪਦੀ ਮੋਹਰ ਲਾ ਲੈਂਦੇ ਨੇ ਵਿੱਚ, ਆਪਾਂ ਫਿਰ ਰਸਤਾ ਭਟਕ ਜਾਂਦੇ ਹਾਂ।
ਹਾਂਜੀ ਤਾਂ ਜੀ।
ਹੈਂ। ਅਤੇ ਮੈਂ ਇਹਦੇ ਵਿੱਚ ਇਹ ਮੈਸੇਜ ਵੀ ਦਿੰਦਾ ਵੀ ਕਦੇ ਵਾਸਤੇ ਹੈ ਸਿੱਧਾ ਪਰਮਾਤਮਾ ਤੋਂ ਮੰਗੋ। ਅਤੇ ਆਪਾਂ ਆਮ ਲੋਕ ਸਭ ਭਿਖਾਰੀ ਹਾਂ, ਭਿਖਾਰੀ ਤੋਂ ਭਿਖਾਰੀ ਮੰਗਦਾ ਸੋਹਣਾ ਨਹੀਂ ਲੱਗਦਾ।
ਹਾਂਜੀ।
ਮੰਗੋ, ਜਿਹਨੇ ਕੋਈ ਤੁਹਾਨੂੰ ਕਹਿਣਾ ਨਹੀਂ।
ਬਸ ਕਿਰਤ ਕਮਾਈ ਕਰੋ ਜੀ, ਕਿਰਤ ਕਮਾਈ ਕਰੋ
ਉਹੀ ਗੱਲ ਹੈ, ਮਿਹਨਤ ਕਰੋ, ਘੱਟ ਖਾ ਲਓ,
ਹਾਂ, ਬਸ ਬਸ।
ਜੀ।
ਕੋਈ ਗੱਲ ਨਹੀਂ, ਪਰ ਐਂ ਵੀ ਉਹ ਚਾਹਣਾ ਨਹੀਂ ਵੀ ਲਾਲਚ ਨਹੀਂ ਵੀ ਆਪਾਂ ਦੁੱਗਣਾ ਵੀ ਉਹ ਤੋਂ ਵੱਧ ਕਮਾਈਏ ਜਾਂ ਉਹ ਤੋਂ ਵੱਧ ਉਹ ਕਰੀਏ।
ਹਾਂ ਹਾਂ,
ਜਿੰਨਾ ਕੁ ਹੈਗਾ ਉਹ 'ਚ ਸੰਤੁਸ਼ਟ ਰਹੋ।
ਹਾਂ ਜੀ।
ਬਸ।
ਜਿੰਨਾ ਕੁ
ਬਸ ਪਰ
ਹਾਂ, ਜਿੰਨਾ ਦੇਤਾ
ਵਾਹਿਗੁਰੂ ਨੇ ਦਿੱਤਾ ਬਹੁਤ ਵਧੀਆ।
ਜੀ।
ਪਰਮਾਤਮਾ ਨੇ ਉਹਦੇ ਵਿੱਚ ਆਪਾਂ ਗੁਜ਼ਾਰਾ ਰੱਖੋ ਵੀ ਪਰਮਾਤਮਾ ਜੇ ਇੰਨਾ ਵੀ ਨਾ ਦਿੰਦਾ ਫਿਰ ਆਪਾਂ ਨੂੰ ਪੱਲੇ ਕੀ ਸੀ ਆਪਣੇ, ਜੇ ਆਪਾਂ ਨੂੰ ਇੰਨਾ ਕੁਛ ਖੁਸ਼ੀਆਂ ਨੇ,
ਪਰਮਾਤਮਾ ਨੇ ਜਿੰਨਾ ਦੇਤਾ ਬਹੁਤ ਵਧੀਆ।
ਬਿਲਕੁਲ।
ਘਰ 'ਚ ਕਿੰਨੀ ਰੌਣਕ ਹੈ ਜੇ ਇਹ ਚੀਜ਼।
ਇਹ ਪਤਾ ਕੀ ਹੈ, ਆਪਣੀ ਥੋੜ੍ਹੀ ਜਿਹੀ ਆਦਤ ਇਹ ਹੁੰਦੀ ਹੈ ਵੀ ਜਿਹੜੀ ਕੁਛ ਹੈ ਨਹੀਂ ਹੈਗਾ, ਜਿਹੜੀ ਕੋਈ ਚੀਜ਼ ਹੈ ਨਹੀਂ, ਆਪਾਂ ਉਹਦੇ ਬਾਰੇ ਜ਼ਿਆਦਾ ਸੋਚਦੇ ਹਾਂ।
ਹੂੰ।
ਜੀ।
ਹਾਂ।
ਜਿਹੜੀਆਂ ਰੱਬ ਨੇ ਦਿੱਤੀਆਂ ਨੇ ਉਹਨਾਂ ਬਾਰੇ ਆਪਾਂ ਬਹੁਤ ਘੱਟ ਸੋਚਦੇ ਹਾਂ।
ਹੂੰ।
ਜੀ।
ਹੂੰ।
ਮੈਂ ਕਹਿੰਦਾ ਸਵੇਰ ਤੋਂ ਤੁਸੀਂ ਨੋਟ ਕਰਨ ਲੱਗ ਜਾਓ ਵੀ ਆਪਣੇ ਆਹ ਵੀ ਹੈ, ਆਹ ਵੀ ਹੈ, ਆਹ ਵੀ ਹੈ, ਤਾਂ ਆਪਾਂ ਮਤਲਬ ਆਪਣੀ ਜਿਹੜੀ ਸੋਚ ਹੈ ਪਰਮਾਤਮਾ ਪ੍ਰਤੀ ਵੀ ਚੰਗੀ ਹੋ ਜੂਗੀ।
ਹੂੰ।
ਜੀ।
ਜੇ ਆਪਾਂ ਇਹ ਦੇਖੀਏ ਵੀ ਫਲਾਣੇ ਲਵੇ ਇਹ ਹੈ, ਆਪਣੇ ਲਵੇ ਇਹ ਨਹੀਂ, ਵੋ ਨਹੀਂ, ਤਾਂ ਫਿਰ ਬਸ ਉਹ ਬੰਦਾ ਨੈਗੇਟਿਵ ਹੀ ਰਹਿੰਦਾ, ਫਿਰ ਉਹਦੇ ਵਿੱਚ ਬੰਦਾ ਬਹੁਤਾ ਖੁਸ਼ੀ ਜੀਵਨ ਬਤੀਤ ਨਹੀਂ ਕਰ ਸਕਦਾ।
ਬਸ ਜੀ। ਜੀ।
ਬਸ ਆਪਾਂ ਤਾਂ ਇਹੀ ਕਹਿੰਦੇ ਹਾਂ ਵੀ ਜੋ ਪਰਮਾਤਮਾ ਦਾ ਦਿੱਤਾ ਹੈ, ਜੋ ਹੈਗਾ, ਭਾਵੇਂ ਚਲੋ ਇਹ ਮੁੰਡਾ ਨੇ ਕੁੜੀ ਨੇ ਅੱਜ ਸੁੱਖ ਨਾਲ ਪਹਿਲਾਂ ਦੋ ਸੀ, ਚਾਰ ਹੋ ਗਏ, ਅੱਜ ਕੁੱਲ ਅਸੀਂ ਛੇ ਹੋ ਗਏ।
ਜੀ।
ਹੈਂ, ਬਸ ਪਰਮਾਤਮਾ ਇਸੇ ਤੇਰੀ ਰੌਣਕਾਂ
ਰੌਣਕ ਹੋ ਗਈ, ਪਰਮਾਤਮਾ ਦੀ ਕਿਰਪਾ ਹੈ।
ਹੂੰ।
ਲਾਈ ਰੱਖੇ, ਬਸ ਚੜ੍ਹਦੀ ਕਲਾ ਹੈ। ਹੈਂ,
ਹਾਂ,
ਹਾਂਜੀ ਹਾਂ।
ਅਤੇ ਉਹ ਸ਼ੁਕਰਗੁਜ਼ਾਰ ਆ ਪਰਮਾਤਮਾ ਦਾ। ਅਤੇ ਬੱਚੇ ਅੱਜ ਅਸੀਂ ਇਕੱਠੇ ਹੋ ਕੇ ਅੱਜ ਅਸੀਂ ਇਹ ਆਪਦਾ ਛੋਟਾ ਜਿਹਾ ਇੱਕ,
ਇੰਜੋਏ, ਛੋਟੀ ਜਿਹੀ ਪਾਰਟੀ
ਛੋਟੀ ਜਿਹੀ ਪਾਰਟੀ ਆ ਜੀ।
ਹਾਂ ਚਲੋ ਛੋਟੀ ਲਾ ਲਓ, ਵੱਡੀ
ਇੰਜੋਏ ਕਰ ਰਹੇ ਜੀ।
ਹਾਂ, ਖੁਸ਼ੀ ਤਾਂ ਕਹਿੰਦੇ,
ਲਾ ਲਓ,
ਚਲੋ ਖੁਸ਼ੀ ਦਾ ਖੁਸ਼ੀ ਹੈ ਜੀ।
ਖੁਸ਼ੀ ਤਾਂ ਖੁਸ਼ੀ ਆ, ਉਹ ਚਾਹੇ ਥੋੜਾ ਹੋਵੇ ਚਾਹੇ
ਖੁਸ਼ੀ ਤਾਂ ਖੁਸ਼ੀ ਹੈ। ਹੈਂ, ਹਾਂ,
ਹਾਂਜੀ।
ਬਹੁਤਾ ਹੋਵੇ, ਖੁਸ਼ੀ ਤਾਂ ਖੁਸ਼ੀ ਹੈ।
ਖੁਸ਼ੀ
ਖੁਸ਼ੀ ਹੈ।
ਠੀਕ ਹੈ।
ਤਾਂ ਜੇ ਆਪਾਂ ਲੈਣੀ ਹੈ ਬਹੁਤ ਛੋਟੀ ਚੀਜ਼ 'ਚ ਹੀ ਲੈ ਸਕਦੇ ਹਾਂ।
ਹਾਂ, ਛੋਟੀ ਚੀਜ਼ ਤੋਂ ਵੀ ਮਿਲ ਜਾਂਦੀ ਆ।
ਹੈਂ,
ਹੂੰ।
ਹੁਣ ਉਹ ਤਾਂ ਹੈ ਨਹੀਂ ਵੀ ਆਪਾਂ ਹੋਟਲਾਂ 'ਚ ਜਾ ਕੇ ਬੈਠ ਕੇ ਵੀ ਵੱਡੇ ਉਹ ਕਰੀਏ ਪ੍ਰੋਗਰਾਮ ਪਾਰਟੀ,
ਹਾਂ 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 ਹਾਂ, ਚਲੋ ਉਹ
ਹਾਂਜੀ
ਆਪਣੇ ਵਾਸਤੇ ਤਾਂ ਇਹੀ ਖੁਸ਼ੀ ਆ।
ਆਪਣੇ ਵਾਸਤੇ ਇਹ ਖੁਸ਼ੀ ਹੈ
ਜੀ।
ਹਾਂ, ਉਹ ਜਿਹੇ ਜਿਹੀ ਲੋਕਾਂ ਦੀ ਜਿਵੇਂ ਜੇ ਹੈਗੇ ਨੇ ਉਹੀ ਜਿਹੀ ਖੁਸ਼ੀ ਹੋ ਜਾਂਦੀ ਹੈ।
ਛੋਟੀਆਂ।
ਹਾਂਜੀ ਹਾਂ, ਬਿਲਕੁਲ ਜੀ।
ਹਾਂ, ਬਾਕੀ
ਹਾਂ ਹਾਂ,
ਧੰਨਵਾਦ ਜੀ।
ਜਿਵੇਂ ਬੁਲਾਓ ਤੁਹਾਨੂੰ ਕਿਵੇਂ ਲੱਗਿਆ ਜ਼ਰੂਰ ਦੱਸਿਓ, ਠੀਕ ਹੈ।
ਹਾਂਜੀ ਹਾਂ, ਧੰਨਵਾਦ
ਚਲੋ,
ਤੇ ਸਤਿ ਸ਼੍ਰੀ ਅਕਾਲ।
ਜੀ। ਸਤਿ ਸ਼੍ਰੀ
ਸਤਿ ਸ੍ਰੀ
ਸਤਿ ਸ਼੍ਰੀ
ਅਕਾਲ।
ਅਕਾਲ।
ਅਕਾਲ।